ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ ਦੁਨੀਆ ਦੀ ਰੰਗੀਨੀ, ਕਿੰਨੀ ਲਾਈਟ ਜਗ ਰਹੀ ਹੈ। ਇੰਡੀਆ ਜਦੋਂ ਕਈ ਵਾਰੀ ਜਾਈਦਾ ਤਾਂ ਪਤਾ ਨਹੀਂ ਹੁੰਦਾ ਕਦੋਂ ਲਾਈਟ ਬੰਦ ਹੋ ਜਾਣੀ ਹੈ। ਅਤੇ ਜੇ ਕਿਤੇ ਫੋਨ ਕਰਕੇ ਪੁੱਛੋ ਵੀ ਕਦੋਂ ਲਾਈਟ ਆਉਣੀ, ਉਹ ਕਹਿੰਦਾ ਜੀ ਆਉਣ ਦਾ ਤਾਂ ਪਤਾ ਕੋਈ ਨਹੀਂ, ਇੰਨੇ ਵਜੇ ਫਿਰ ਕੱਟ ਹੈਗਾ ਜੀ। ਲੇਕਿਨ ਬਾਹਰ ਦੇ ਮੁਲਕਾਂ ਨੇ ਕਾਫੀ ਲਾਈਟ ਦਾ ਕੰਟਰੋਲ ਕੀਤਾ ਹੋਇਆ ਹੈ, ਖਾਸ ਕਰਕੇ ਜੇ ਡਿਵੈਲਪ ਕੰਟਰੀ ਹੈਗੀਆਂ, ਯੂਰਪ ਦੀਆਂ ਲਗਾ ਲਓ, ਹੋਰ ਕੰਟਰੀਆਂ ਲਾ ਲਓ, ਏਸ਼ੀਆ 'ਚ ਕੰਟਰੀਆਂ ਬੜੀਆਂ ਖੂਬਸੂਰਤ ਹੈਗੀਆਂ ਨੇ। ਇਹੋ ਚੀਜ਼ਾਂ ਦੇਖ ਕੇ ਨਾ ਅਤੇ ਇੰਡੀਆ ਵਿੱਚ ਅੱਜ ਕੱਲ੍ਹ ਹਰ ਇੱਕ ਦੇ ਦਿਮਾਗ 'ਚ ਇੱਕੋ ਗੱਲ ਬੈਠੀ ਵੀ ਬਾਹਰ ਦੀ ਲਾਈਫ ਹੀ ਵਧੀਆ। ਬੇਸ਼ੱਕ ਉਹਦਾ ਇੰਡੀਆ 'ਚ ਕਾਰੋਬਾਰ ਚੰਗਾ ਵੀ ਹੋਵੇ, ਬੜਾ ਵਧੀਆ ਕਾਰੋਬਾਰ ਹੋਵੇ, ਪ੍ਰੋਪਰਟੀ ਹੋਵੇ, ਕਾਰੋਬਾਰ ਚੱਲਦਾ ਹੋਵੇ, ਬਿਜ਼ਨਸ ਹੋਵੇ, ਕੋਈ ਫੈਕਟਰੀ ਹੋਵੇ, ਕਾਰਖਾਨਾ ਲੱਗਾ ਹੋਵੇ, ਯਾਨੀ ਕਿ ਕੋਈ ਵੀ ਕੰਮ ਕਰ ਰਿਹਾ ਨਾ, ਲੇਕਿਨ ਉਹਦੇ ਦਿਮਾਗ 'ਚ ਸੁਪਨਾ ਅੱਜ ਕੱਲ੍ਹ ਬਾਹਰ ਦਾ ਹੀ ਹੈ। ਉਹਨੂੰ ਬਾਹਰ ਦੀ ਰੰਗੀਨੀ ਨਜ਼ਰ ਆਉਂਦੀ ਵੀ ਇੰਡੀਆ ਨਾਲੋਂ ਬਾਹਰ ਦੀ ਲਾਈਫ ਵਧੀਆ ਹੈਗੀ ਹੈ। ਇਸ ਕਰਕੇ ਜਿਹੜੇ ਮੁੰਡੇ ਕੁੜੀਆਂ ਅੱਜ ਕੱਲ੍ਹ ਨਵੇਂ ਵੀ ਸਕੂਲੋਂ ਜਾਂ ਕਾਲਜ 'ਚੋਂ ਹਟਦੇ ਵੇ ਨਾ, ਉਹਨਾਂ ਦੇ ਦਿਮਾਗ 'ਚ ਇੱਕੋ ਗੱਲ ਬੈਠੀ ਹੁੰਦੀ ਵੀ ਜਾਣਾ ਤਾਂ ਬਾਹਰ ਹੀ ਜਾਣਾ, ਵੀ ਇੰਡੀਆ ਵਿੱਚ ਕੰਮ ਕਾਰ ਹੈ ਹੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦੇ ਇੰਡੀਆ ਕੀ ਪਿਆ ਅੱਜ ਕੱਲ੍ਹ, ਇੰਡੀਆ ਕੁਛ ਨਹੀਂ ਹੈਗਾ ਜੀ ਇੱਥੇ। ਨਾ ਹੀ ਉਹਨਾਂ ਕੰਮ ਕਰਨ ਨੂੰ ਦਿਲ ਕਰਦਾ ਹੈ, ਬਸ ਸਟੱਡੀ ਤੋਂ ਬਾਅਦ ਇੱਕਦਮ ਬਾਹਰ ਦੀ ਤਿਆਰੀ ਹੋ ਜਾਂਦੀ ਹੈ। ਅਤੇ ਅੱਜ ਕੱਲ੍ਹ ਹਜ਼ਾਰਾਂ ਹੀ ਬੰਦੇ ਰੋਜ਼ ਦੇ ਬਾਹਰ ਆ ਰਹੇ ਵੇ, ਖਾਸ ਕਰਕੇ ਇੰਗਲੈਂਡ ਅਤੇ ਕੈਨੇਡਾ 'ਚ ਸਟੱਡੀ ਦੇ ਬੇਸ 'ਤੇ ਸਟੱਡੀ ਵੀਜ਼ਾ ਲਗਵਾ ਕੇ ਆ ਰਹੇ ਵੇ। ਕਈ ਲੋਕ ਵਰਕ ਪਰਮਿਟ 'ਤੇ ਵੀ ਆ ਰਹੇ ਵੇ, ਲੇਕਿਨ ਵਰਕ ਪਰਮਿਟ ਜਿਹੜੀ ਆਉਣਾ ਉਹ ਅਲੱਗ ਚੀਜ਼ ਹੈ। ਕਈ ਤਾਂ ਸਟੱਡੀ ਕਰਨ ਤੋਂ ਬਾਅਦ ਆ ਰਹੇ ਨਾ, ਕਈਆਂ ਦਾ ਉੱਥੇ ਅੱਛੀਆਂ ਜੋਬਾਂ ਹੈਗੀਆਂ, ਚੰਗਾ ਬਿਜ਼ਨਸ ਹੈਗਾ ਇੰਡੀਆ ਦੇ ਵਿੱਚ, ਆਪਣਾ ਕਾਰੋਬਾਰ ਹੈਗਾ, ਉਹਨਾਂ ਦੇ ਵੀ ਭੂਤ ਸਵਾਰ ਹੋਇਆ ਵੀ ਜਾਣਾ ਤਾਂ ਬਾਹਰ ਹੀ ਜਾਣਾ। ਅਸੀਂ ਇੱਥੇ ਕਾਫੀ ਆਦਮੀ ਨੂੰ ਜਾਣਦੇ ਹਾਂ, ਇੰਨਾ ਅੱਛਾ ਪਿੱਛੇ ਕਾਰੋਬਾਰ ਹੈ, ਉਹ ਚਾਹਣ ਤਾਂ ਸਾਰੀ ਉਮਰ ਵਿਹਲੇ ਬੈਠੇ ਵੀ ਰੋਟੀ ਖਾ ਸਕਦੇ ਵੇ, ਲੇਕਿਨ ਨਹੀਂ, ਉਹ ਕਹਿੰਦੇ ਜਾਣਾ ਬਾਹਰ ਹੀ ਹੈ। ਉੱਥੇ ਚੰਗਾ ਭਲਾ ਕੰਮ ਛੱਡ ਕੇ ਕਈ ਬੰਦੇ ਬਾਹਰ ਆ ਕੇ ਟੈਕਸੀ ਚਲਾਉਂਦੇ ਪਏ ਵੇ, ਲੇਬਰ ਕਰਦੇ ਪਏ ਵੇ, ਫੈਕਟਰੀਆਂ 'ਚ ਕੰਮ ਕਰਦੇ ਪਏ ਵੇ। ਮਾੜੇ ਤੋਂ ਮਾੜਾ ਵੀ ਕੰਮ ਕਰਨਾ ਪੈਂਦਾ ਹੈ, ਲੇਕਿਨ ਕਹਿੰਦੇ ਕੋਈ ਗੱਲ ਨਹੀਂ, ਇੱਥੇ ਖੁਸ਼ ਹੈਗੇ ਅਸੀਂ, ਸਾਡੀ ਟੌਰ ਤਾਂ ਬਣ ਗਈ ਨਾ ਇੰਡੀਆ 'ਚ, ਅਸੀਂ ਬਾਹਰ ਦੇ ਮੁਲਕ 'ਚ ਰਹਿੰਦੇ ਹੈਗੇ ਹਾਂ। ਉਹ ਥੋੜ੍ਹੇ ਚਿਰ ਬਾਅਦ ਦੋ ਚਾਰ ਪੰਜ ਫੋਟੋਆਂ ਭੇਜ ਦਿੰਦੇ ਵੇ, ਕੋਈ ਵੀਡੀਓ ਭੇਜਤੀ ਬਾਹਰ ਦੀ। ਉਹ ਕਹਿੰਦੇ ਚਲੋ ਜੀ ਜਿਹੜੇ ਰਿਸ਼ਤੇਦਾਰ ਹੈ ਜਾਂ ਵਾਕਫਕਾਰ ਹੈ, ਉਹਨਾਂ ਨੂੰ ਥੋੜ੍ਹਾ ਸਾੜਾ ਹੀ ਪਾਓ। ਉਹ ਫੋਟੋਆਂ ਵੇਖ ਕੇ ਜਿਹੜੇ ਉਹਨਾਂ ਦੇ ਬੱਚੇ ਰਿਸ਼ਤੇਦਾਰਾਂ ਦੇ, ਉਹ ਵੀ ਕਹਿੰਦੇ ਬਾਹਰ ਹੀ ਆਉਣਾ ਹੈਗਾ। ਹੁਣ ਤੁਸੀਂ ਰੋਜ਼ ਦੇਖਦੇ ਹੋਗੇ ਕੈਨੇਡਾ ਦੀਆਂ ਖਬਰਾਂ, ਇੰਗਲੈਂਡ ਦੀਆਂ ਖਬਰਾਂ, ਹੋਰ ਮੁਲਕਾਂ ਦੀਆਂ ਖਬਰਾਂ, ਇੰਨੇ ਬੱਚੇ ਆ ਗਏ ਵੇ, ਇੱਥੇ ਸਖਤੀ ਹੋ ਗਈ ਹੈ, ਇੱਥੇ ਮਾੜਾ ਕੰਮ ਹੋ ਗਿਆ, ਇੱਥੇ ਜੋਬ ਮਿਲਦੀ ਪਈ, ਇੱਥੇ ਨਹੀਂ ਮਿਲਦੀ ਪਈ। ਯਾਨੀ ਕਿ ਹੁਣ ਬਹੁਤ ਜ਼ਿਆਦਾ ਜਦੋਂ ਸਟੂਡੈਂਟ ਵੀ ਆ ਜਾਣਗੇ ਤਾਂ ਕਿੰਨੀਆਂ ਕੁ ਜੋਬਾਂ ਨਿਕਲ ਆਉਣਗੀਆਂ। ਫਿਰ ਕਈ ਬੱਚਿਆਂ ਨੂੰ ਬਿਲਕੁਲ ਤਜਰਬਾ ਕੋਈ ਨਹੀਂ ਹੁੰਦਾ, ਉਹਨਾਂ ਕਦੀ ਉੱਥੇ ਕੱਪ ਚਾਹ ਦਾ ਬਣਾ ਕੇ ਨਹੀਂ ਪੀਤਾ ਹੁੰਦਾ, ਹੱਥੀਂ ਕੰਮ ਕੀਤਾ ਨਹੀਂ ਹੁੰਦਾ। ਉਹ ਸਾਡਾ ਇੰਡੀਆ ਦਾ ਮਾਹੌਲ ਹੀ ਇਹੋ ਜਿਹਾ ਹੈਗਾ। ਖਾਸ ਕਰਕੇ ਕੁੜੀਆਂ ਦੇ ਘਰ ਦਾ ਕੰਮ ਕਰ ਲੈਂਦੀਆਂ, ਮੁੰਡਿਆਂ ਦੇ ਕਦੀ ਮੈਂ ਕਿਹਾ ਰਸੋਈ 'ਚ ਜਾ ਕੇ ਨਹੀਂ ਵੇਖਿਆ। ਆਰਡਰ ਘਰੋਂ ਛੱਡਣਾ ਜੀ, ਪਰੌਂਠੀਆਂ ਮਿਲ ਜਾਣ, ਰੋਟੀ ਬਣੀ ਬਣਾਈ ਮਿਲ ਜੇ, ਪਾਣੀ ਵੀ ਟੇਬਲ 'ਤੇ ਮਿਲੇ ਆ ਕੇ।
ਹੁਣ ਉਹਨਾਂ ਨੂੰ ਇੱਥੇ ਆ ਕੇ ਮੁਸ਼ਕਿਲ ਹੋਣੀ ਹੋਣੀ ਹੈ, ਕਿਉਂਕਿ ਜਿਨ੍ਹਾਂ ਨੇ ਹੱਥੀਂ ਕਦੀ ਕੰਮ ਹੀ ਨਹੀਂ ਕੀਤਾ। ਇੱਥੇ ਕੋਈ ਰਿਸ਼ਤੇਦਾਰ ਤੁਹਾਨੂੰ ਵੱਧ ਤੋਂ ਵੱਧ ਦੋ ਚਾਰ ਦਿਨ ਸੰਭਾਲ ਲਏਗਾ, ਕਿਸੇ ਨੇ ਨਹੀਂ ਸੰਭਾਲਣਾ। ਉਹ ਆਪ ਕੰਮ ਕਰਦਾ, ਉਹਦੀਆਂ ਆਪਣੀਆਂ ਜ਼ਿੰਮੇਵਾਰੀਆਂ। ਇੱਥੇ ਹਰ ਬੰਦਾ ਬਿਜ਼ੀ ਹੈਗਾ। ਇੰਡੀਆ ਤੁਸੀਂ ਜਿਹਨੂੰ ਮਰਜ਼ੀ ਵੇਖ ਲਓ, ਹਰ ਬੰਦੇ ਕੋਲ ਟਾਈਮ ਹੈ। ਤੁਸੀਂ ਬਾਹਰੋਂ ਜਾ ਕੇ ਤੁਹਾਨੂੰ ਸਾਰੇ ਮੁਹੱਲੇ ਵਾਲੇ ਮਿਲਣ ਆ ਜਾਣਗੇ। ਕੋਈ ਅੱਧਾ ਘੰਟਾ ਬੈਠ ਜਾਏਗਾ, ਘੰਟਾ, ਭਾਵੇਂ ਤੁਹਾਨੂੰ ਕੋਈ ਜ਼ਰੂਰੀ ਕੰਮ ਹੋਵੇ, ਉਹਦੀਆਂ ਗੱਲਾਂ ਨਹੀਂ ਮੁੱਕਣੀਆਂ, ਉਹਨੇ ਤੁਹਾਨੂੰ ਘੰਟਾ ਦੋ ਘੰਟੇ ਬੈਠ ਕੇ ਜਾਣਾ। ਲੇਕਿਨ ਬਾਹਰ ਕਿਸੇ ਕੋਲ ਟਾਈਮ ਨਹੀਂ ਹੈਗਾ। ਇੱਥੇ ਜੇ ਕੋਈ ਮਿਲਣ ਵੀ ਆਉਂਦਾ, ਉਹ ਕਹਿੰਦਾ ਨਹੀਂ ਵੀ ਮੈਂ ਚੱਲਿਆ, ਮੈਂ ਸਵੇਰੇ ਕੰਮ ਕਰਨਾ, ਮੈਂ ਥੱਕਿਆ ਆਇਆ ਵਾਂ, ਮੈਂ ਜੋਬ ਕਰਨੀ ਹੈ, ਮੇਰਾ ਕੰਮ ਹੈ, ਉਹ ਕੰਮ ਹੈ। ਕਿਉਂਕਿ ਬਾਹਰ ਦੀ ਲਾਈਫ ਹੀ ਇਹੋ ਜਿਹੀ ਹੈ, ਇਹ ਭੰਬੀਰੀ ਵਾਂਗੂ ਬੰਦੇ ਨੂੰ ਘੁਮਾਉਂਦੇ ਵੇ। ਇੰਡੀਆ ਤੋਂ ਆਉਣਗੇ, ਬੜੇ ਬੜੇ ਅੱਛੇ ਕੱਪੜੇ ਲੈ ਕੇ ਆਉਣਗੇ। ਉਹ ਸੋਚਦੇ ਵੀ ਇੰਡੀਆ ਵਾਂਗੂ ਜਰਾ ਪਰਸਨੈਲਿਟੀ ਬਣ ਜਾਏਗੀ, ਮੁਹੱਲੇ ਲੰਘਾਂਗੇ, ਸਾਰੇ ਵੇਖਣਗੇ ਵੀ ਮੁੰਡਾ ਇੰਡੀਆ ਤੋਂ ਆਇਆ। ਇੱਥੇ ਸੱਚ ਆ ਨਾ, ਕੋਈ ਪੁੱਛਦਾ ਹੀ ਨਹੀਂ, ਕੋਈ ਕੋਈ ਕੱਪ ਚਾਹ ਵੀ ਨਹੀਂ ਪੁੱਛਦਾ ਵੀ ਤੂੰ ਇੰਡੀਆ ਤੋਂ ਆਇਆ ਅਤੇ ਮੇਰੇ ਘਰ ਆ ਕੇ ਬਹਿ, ਚਾਹ ਪੀ ਲੈ। ਹਰ ਕੰਮ 'ਚ ਬਿਜ਼ੀ। ਉਹ ਕਹਿੰਦਾ ਠੀਕ ਇੰਡੀਆ ਆਇਆ ਅਤੇ ਮੈਂ ਕੀ ਕਰਾਂ, ਤੂੰ ਆਇਆ ਵੇ, ਜਾਂ ਤੂੰ ਕੱਪੜੇ ਵਧੀਆ ਲੈ ਕੇ ਆਇਆ, ਘੜੀਆਂ ਲੈ ਕੇ ਆਇਆ, ਮੈਨੂੰ ਕੋਈ ਸਮਾਨ ਨਹੀਂ। ਅਤੇ ਨਾ ਹੀ ਬਾਹਰ ਕੋਈ ਕਦਰ ਹੈਗੀ ਹੈ। ਇੱਥੇ ਹਰ ਬੰਦਾ ਅਫੋਰਡ ਕਰਦਾ, ਹਰ ਬੰਦੇ ਕੋਲ ਗੱਡੀ ਹੈਗੀ, ਹਰ ਚੀਜ਼ ਬੰਦਾ ਲੈ ਸਕਦਾ ਹੈਗਾ। ਇੰਨੀ ਕੁ ਕਮਾਈ ਹੋ ਜਾਂਦੀ ਹੈ, ਬੰਦਾ ਕਿਸੇ ਚੀਜ਼ ਤੋਂ ਮਤਲਬ ਮੁਹਤਾਜ ਨਹੀਂ ਹੁੰਦਾ। ਉਹਨੂੰ ਇਹ ਨਹੀਂ ਹੁੰਦਾ ਵੀ ਮੈਂ ਆਪਣੇ ਸ਼ੌਂਕ ਨਹੀਂ ਪੂਰੇ ਕਰ ਸਕਦਾ। ਇੰਡੀਆ ਦੀ ਲਾਈਫ ਅਤੇ ਇੱਥੇ ਲਾਈਫ ਬਹੁਤ ਫਰਕ ਹੈਗਾ। ਅਸੀਂ ਇਹ ਨਹੀਂ ਚਾਹੁੰਦੇ ਨਾ ਆਓ, ਲੇਕਿਨ ਜੇ ਤਾਂ ਤੁਸੀਂ ਕੋਈ ਕੰਮ ਕਾਰ ਸਿੱਖਿਆ ਫਿਰ ਤਾਂ ਕੋਈ ਗੱਲ ਨਹੀਂ। ਅਤੇ ਜਿਹੜੇ ਬਿਲਕੁਲ ਨਾ ਹੱਥੀਂ ਕਦੀ ਕੰਮ ਕੀਤਾ, ਨਾ ਉਹਨਾਂ ਹੱਥ 'ਚ ਕੋਈ ਆਰਟ ਹੈਗਾ, ਉਮਰ ਛੋਟੀ ਹੈ, ਅਠਾਰਾਂ ਉੱਨੀ ਸਾਲ ਤੋਂ ਬੱਚਾ ਬਾਹਰ ਆ ਗਿਆ ਅਤੇ ਉਹ ਤਾਂ ਆਪਣੇ ਹਿਸਾਬ ਨਾਲ ਸੋਚਦਾ ਵੀ ਜਿਵੇਂ ਘਰ ਦੇ ਲਾਡ ਲਡਾਏ ਵੇ। ਅਤੇ ਬਾਹਰ ਦੋਸਤੋ ਕਿਸੇ ਨੇ ਲਾਡ ਨਹੀਂ ਲਡਾਉਣਾ। ਬਾਹਰ ਤਾਂ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਤਦ ਹੀ ਪੈਸੇ ਮਿਲਣੇ ਵੇ। ਇੱਥੇ ਕਈ Punjabi ਇਹੋ ਜਿਹੇ ਵੇ, ਕੰਮ ਕਰਵਾ ਕੇ ਤੁਹਾਨੂੰ ਪੈਸੇ ਨਹੀਂ ਦਿੰਦੇ। ਉਹ ਕਹਿੰਦੇ ਤੂੰ ਇੰਡੀਆ ਤੋਂ ਆਇਆ, ਉੱਥੇ ਤੈਨੂੰ ਥੋੜ੍ਹੀ ਪੈਸੇ ਮਿਲਣੇ ਵੇ। ਉਹ ਇੰਡੀਆ ਹਿਸਾਬ ਨਾਲ ਕੰਪੇਅਰ ਕਰਦੇ ਵੇ। ਇਸ ਕਰਕੇ ਬਾਹਰ ਦੀ ਲਾਈਫ ਸੌਖੀ ਨਹੀਂ। ਬੜੇ ਬੜੇ ਵਿਗੜੇ ਬੱਚੇ ਇੱਥੇ ਆ ਕੇ ਠੀਕ ਹੋ ਜਾਂਦੇ ਵੇ। ਸਵੇਰੇ ਉੱਠਣਾ ਸਿੱਖ ਜਾਂਦੇ ਵੇ, ਰੋਟੀ ਬਣਾਉਣੀ ਸਿੱਖ ਜਾਂਦੇ ਵੇ। ਮੁੜ ਕੇ ਫਿਰ ਇਹੋ ਜਿਹੀ ਰੋਟੀ ਬਣਾਉਂਦੇ, ਜਨਾਨੀਆਂ ਵੇਖਦੀਆਂ ਵੀ ਇਹਨੂੰ ਤਾਂ ਚਾਹ ਬਣਾਉਣੀ ਨਹੀਂ ਸੀ ਆਉਂਦੀ, ਅੱਜ ਕੱਲ੍ਹ ਬੜੀ ਟੋਪ ਦੀ ਰੋਟੀ ਬਣਾਉਣ ਲੱਗ ਪਿਆ। ਬਾਹਰ ਮਜਬੂਰੀ ਹੈ, ਹੋਟਲਾਂ ਦੀ ਰੋਟੀ ਮਹਿੰਗੀ ਪੈਂਦੀ ਇੱਥੇ। ਇਸ ਕਰਕੇ ਜੇ ਤਾਂ ਤੁਸੀਂ ਇੰਡੀਆ ਸਿੱਖ ਕੇ ਆਏ ਫਿਰ ਤਾਂ ਦੋਸਤੋ ਬਹੁਤ ਨਜ਼ਾਰਾ ਜੀ, ਫਿਰ ਤੁਹਾਨੂੰ ਕੋਈ ਤੰਗੀ ਨਹੀਂ ਹੋਣੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ। ਦੋਸਤੋ, ਚੈਨਲ ਨੂੰ ਸਬ।